ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਦੁਕਾਨ ਤੇ ਆਏ ਸੀ ਆ ਪਾਰਸਲ ਜੇ ਦੇਣ ਵਾਲੇ ਸੀ। ਮੈਂ ਸਵੇਰੇ ਸਵੇਰੇ ਆ ਗਿਆ ਸਾਢੇ ਕੁ ਅੱਠ ਵਜੇ ਤੇ ਕੰਮ ਤੇ ਵੀ ਜਾਣਾ। ਪਾਰਸਲ ਦੇ ਆਈਏ, ਮੁੜ ਕੇ ਬਾਅਦ ਵਿੱਚ ਫਿਰ ਜਾਂਦੇ ਕੰਮ ਤੇ। ਫਿਰ ਮਿਲਦੇ ਹਾਂ ਘਰ ਜਾ ਕੇ ਤੁਹਾਨੂੰ। ਜੀ ਪਾਪਾ ਚੱਲੇ ਆ, ਉੱਠ ਕੇ ਨਾ ਦੁੱਧ ਦੁੱਧ ਪੀਣੀ। Bye bye. ਚੱਲੀਏ ਕੰਮ ਤੇ? ਚਲੋ ਚੱਲੀਏ, ਚਲੋ ਚੱਲੀਏ ਕੰਮ ਤੇ। ਫਿਰ ਚੱਲੇ ਆਪਾਂ ਕੰਮ ਤੇ, ਰੋਟੀ ਖਾ ਲਈ ਹੈ। ਕੀ ਕਹਿੰਦੇ ਆ? ਕੀ ਆ?
ਲੈ ਲਈ ਮਗਰ ਥੱਲੇ ਰੱਖ ਲੈਣੀ ਇੱਥੇ।
ਆ ਰੱਖੀ ਦਾਲ ਡੁੱਲ ਜਾਣੀ ਵਿੱਚ, ਕੋਈ ਗੱਲ। ਗੱਡੀ ਤਾਂ ਜਾਈਦਾ ਉਹ ਵੀਹ ਤੀਹ ਚਾਲੀ ਕਿਲੋਮੀਟਰ ਵਾ ਤੇ ਫਿਰ ਚਾਰ ਪੰਜ ਜਣੇ ਜਾਂਦੇ ਆ।
ਜਾਇਆ ਆਇਆ ਕਰੋ।
ਚਲੋ ਠੀਕ ਆ ਫਿਰ, ਦੁਕਾਨ ਤੇ ਜਾਇਓ। ਹੈ ਚੰਗਾ, ਕੱਲ ਛੁੱਟੀ ਕਰ ਲਈ ਤੁਸੀਂ। ਚੰਗਾ, ਮੈਂ ਵੀ ਚੱਲੇ ਆ ਕੰਮ ਤੇ। ਟਾਈਮ ਹੋ ਗਿਆ ਦਸ, ਇੱਥੇ ਵਜਾ ਦਿੰਦੇ ਬੰਦੇ। ਬੰਦੇ ਉੱਠਦੇ ਨਹੀਂ ਤੇ ਕਰਨਾ ਕੀ, ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਮੈਂ ਵੀ ਪਹੁੰਚ ਗਿਆ ਪਿੰਡ ਜੀਵਨ ਚੱਕ ਤੇ ਰਸ- ਰਸਤੇ ਲੱਸੀ ਕਹਿੰਦੇ ਲੈਣੀ, ਲੱਸੀ ਪੀਣੀ। ਉਹ ਇੱਕ ਵੱਖਰਾ ਸਵਾਦ। ਇਹ ਨਵੀਂ ਡੇਅਰੀ ਖੁੱਲੀ ਲੱਗਦਾ ਵੀ ਹੈ। ਚਲੋ ਮਿਲਦੇ ਹਾਂ ਜਾ ਕੇ ਤੁਹਾਨੂੰ ਘਰੇ। ਲੋਬੀ ਦੇ ਕਲਰ ਕੱਲ ਲਾਏ ਸੀ ਤੇ ਇਹਦਾ ਡਰਾਇੰਗ ਰੂਮ ਦਾ ਕਲਰ ਥੋੜਾ ਜਿਹਾ ਚੇਂਜ ਵਾ। ਆਹ ਕਲਰ ਆ ਥੋੜਾ ਜ਼ਿਆਦਾ ਹੈ ਉਹਦੇ ਵਰਗਾ, ਪਰ ਇਹ ਥੋੜਾ ਡਾਰਕ ਜ਼ਿਆਦਾ, ਬਲੈਕਨੈਸ ਜ਼ਿਆਦਾ ਇਹਦੇ ਵਿੱਚ। ਨਾਲ ਇਹਦੇ ਆਹ ਜਿਹੜੀ ਦੀਵਾਰ ਹਾਈਲਾਈਟ ਹੋਣੀ, ਇੱਧਰ ਲੂਵਰ ਲੱਗਣੇ ਇੱਧਰਲੀ ਸਾਈਡ ਦੋਵਾਂ ਸਾਈਡਾਂ ਤੇ, ਨਾਲ ਲੈਂਪ ਲੱਗਣੇ ਸਾਈਡਾਂ ਤੇ। ਤੇ ਚਲੋ ਬਾਕੀ ਦੇਖ, ਇਹ ਆਲ ਓਵਰ ਹੀ ਕਮਰਾ ਸਾਰਾ ਇੱਕੋ ਹੀ ਆ ਗਿਆ ਉਸਨੇ। ਅੱਜ ਤਿੰਨ ਜਣੇ ਆਏ ਆਪਾਂ ਵੈਸੇ, ਇੱਕ ਬੰਦਾ ਛੁੱਟੀ ਕਰ ਗਿਆ ਅੱਜ, ਦੂਜੀ ਜਗ੍ਹਾ ਕੰਮ ਲਾਇਆ, ਉੱਥੇ ਗਿਆ ਵੀਰੋ। ਚਲੋ ਵੀ ਆਜੋ। ਦੋ ਸੀਟਾਂ ਲਾਤੀਆਂ ਆਪਾਂ। ਕਲਰ ਕਰੋ ਚੈੱਕ ਤੇ ਕਿੰਨਾ ਘੈਂਟ ਉਹਦੇ ਕਲਰ ਚ ਤੇ ਇਹਦੇ ਕਲਰ ਚ ਬੜਾ ਫਰਕ ਆ। ਮੈਂ ਪਤਾ ਕੀ ਸੋਚਦਾ ਲੈ ਵੀ ਚਾਹ ਆਪਣੀ ਆ ਗਈ ਹੈ ਜੀ। ਚਾਹ ਬੈ ਤਿੰਨ ਜਣੇ ਆਏ ਅੱਜ ਆਪਾਂ ਬਸ। ਇੱਕ ਇੱਕ ਬੰਦਾ ਧੋਖਾ ਦੇ ਗਿਆ, ਛੁੱਟੀ ਕਰ ਗਿਆ ਅੱਜ। ਕਮਰਾ ਕਰਤਾ ਕੰਪਲੀਟ ਦੋ ਸ਼ੀਟਾਂ ਦਾ। ਕੀ ਲੱਗੇ, ਕੀ ਹੋਇਆ?
ਚੋਨੀ ਨੂੰ ਕੀ ਹੋਇਆ ਸੀ? ਚੋਨੀ ਨੂੰ ਕੀ ਹੋਇਆ ਸੀ?
ਲੈ
ਚੋਨੀ ਨੂੰ ਕੀ ਹੋਇਆ ਸੀ? ਮਿਲ ਲਓ।
ਲਾਡ ਕਰਨ ਦੇ।
ਚਲੋ ਮਿਲ ਲਓ।
ਕਿੰਨੀ ਉਧਰ ਹੀ ਆਈ।
ਮਿਲ ਲਓ।
ਬੜੇ ਚਿਰ ਬਾਅਦ ਆਇਆ ਨਾ ਦਾਦੀ ਕੋਲੇ।
ਮਿਲ ਲਓ।
ਪਾਈਆਂ।
ਇੱਧਰ ਆ ਗਈ ਚਾਹ, ਹੁਣ ਚਾਹ ਲੱਗੇ ਆ ਪੀਣ ਤੇ ਇਹ ਹਰ ਫਤਿਹ ਵੀ ਪੀਊਗਾ ਚਾਹ। ਹਰ ਫਤਿਹ ਚਾਹ ਪੀਊਗਾ? ਚਾਚੀ ਨੇ ਲਿਆਂਦੀ ਚਾਹ ਬਣਾ ਕੇ, ਪੀ ਲਾ। ਤਿੰਨੇ ਕੱਪ ਤੇਰੇ ਆ, ਪੀ ਲਾ।
ਚਲੋ।
ਚਾਹ ਹੈਂ।
ਸਾਡੇ ਕੁ ਨੌ ਮੰਗਾਈਆਂ ਮੈंने।
ਚਲੋ ਵਧੀਆ ਗੱਲ ਆ, ਘਰੇ ਚੀਜ਼ ਆ ਜਾਂਦੀ। ਮੈਂ ਵੀ ਹੁਣ ਮੰਗਾ ਲਿਆ ਕਰੂੰਗੀ। ਹੁਣ ਲੱਗੇ ਆ ਖਾਣ ਸੈਂਡਵਿਚ, ਸੈਂਡਵਿਚ ਤੇ ਪੀਜ਼ਾ। ਹਰ ਫਤਿਹ ਵੀ ਉੱਠਣ ਵਾਲਾ, ਸੁੱਤਾ, ਸੌਂ ਜਾ ਸੌਂ ਜਾ। ਇੱਥੋਂ ਅਸੀਂ ਖਾਣ ਲੱਗੇ ਆਈਸਕ੍ਰੀਮ। ਮੈਂ ਕਿਹਾ ਆਈਸਕ੍ਰੀਮ ਖਾ ਲਈਏ। ਹਮ। ਅਸੀਂ ਮੰਮੀ ਲਈ ਲੈ ਕੇ ਆਏ ਆ ਬਦਾਮ ਸ਼ੇਕ ਤੇ ਮੰਮੀ ਹੁਣ ਖਾਂਦੇ ਪਏ ਆ। ਮੰਮੀ, ਕਿਵੇਂ ਦਾ ਲੱਗਾ ਟੇਸਟ ਆ?
ਬਹੁਤ ਵਧੀਆ, ਬਹੁਤ ਵਧੀਆ।
ਅਸੀਂ ਤੇ ਉੱਥੇ ਫਿਰ ਆਈਸਕ੍ਰੀਮ ਖਾ ਆਏ, ਫਿਰ ਅਸੀਂ ਸੋਚਿਆ ਚਲੋ ਤੁਹਾਡੇ ਵਾਸਤੇ ਬਦਾਮ ਸ਼ੇਕ ਲੈ ਜਾਂਦੇ ਆ। ਹਰ ਫਤਿਹ ਲਈ ਕੁਛ ਵੀ ਨਹੀਂ ਲਿਆਂਦਾ ਵਿਚਾਰੇ ਵਾਸਤੇ।
ਲਓ ਜੀ, ਕੰਮ ਤੋਂ ਤੇ ਆ ਗਏ ਸੀ ਘਰੋਂ ਹੋ ਕੇ, ਤੇ ਹੁਣ ਮੈਂ ਜਾ ਰਿਹਾ ਵਾਂ ਉਧਰ ਘਰੇ ਪਿੰਡ। ਕਿਰਨ ਉਧਰ ਗਈ ਆ ਸਵੇਰ ਦੀ, ਹਰਫਤਿਹ ਦਾਦੀ ਕੋ ਗਿਆ ਅੱਜ। ਤੇ ਹੁਣ ਮੈਂ ਫੋਨ ਕੀਤਾ, ਕਹਿੰਦੇ ਆਣ ਕੇ ਲੈ ਜਾਓ। ਚਲੋ ਨਾਲੇ ਲੈ ਆਉਂਦੇ ਆ ਤੇ ਨਾਲੇ ਮੰਮੀ ਹੁਣ ਮਿਲ ਆਉਂਦੇ ਆ। ਚਲੋ ਫਿਰ ਮਿਲਦੇ ਜਾ ਕੇ ਤੁਹਾਨੂੰ ਘਰੇ। ਟਾਈਮ ਹੋ ਚੁੱਕਾ ਨੌ ਵਜੇ ਦਾ।
ਫਤਿਹ ਸੋਹਣੇ, ਸੋਹਣਾ ਕੀ ਕਰਦਾ ਵਾ? ਗੱਲਾਂ ਕਰ।
ਸੋਨਾ ਛੋਲੇ ਜੱਬਣ ਡਿਆ।
ਹਾਂ ਫਤਿਹ, ਗੱਲਾਂ ਕਰੋ। ਇੱਧਰ ਆ ਗਈ ਹੈ ਚਾਹ, ਹੁਣ ਚਾਹ ਪੀਵਾਂਗੇ। ਇੱਧਰ ਵੱਡਾ ਕੱਪ ਮੇਨ ਬੰਦੇ ਦਾ। ਇੱਧਰ ਮੰਮੀ ਬੈਠੇ ਆ। ਇੱਕ ਵਾਰ ਚਾਹ ਬਣਾਈ, ਡੁੱਲ ਗਈ, ਕਰਮਾਂ ਚ ਹੈਨੀ। ਇਹ ਕੰਮ ਹਰ ਫਤਿਹ ਦੇ, ਇਹਨੇ ਚਾਹ ਬਣਾਈ ਤੇ ਇਹਨੇ ਡੋਲਤੀ। ਇੱਧਰ ਮੰਮੀ ਲੱਗੇ ਨੇ ਭਿੰਡੀਆਂ ਬਣਾਉਣ। ਮੰਮੀ ਆਂਦੇ ਭਿੰਡੀਆਂ ਬਣਾ ਲੈਂਦੇ ਆ। ਸਬਜ਼ੀਆਂ ਵੀ ਇਹੀ ਭਿੰਡੀਆਂ, ਆਲੂ, ਗਾਜਰਾਂ। ਲਓ ਜੀ, ਬਰਥਡੇ ਆ ਅੱਜ ਮੇਰੇ ਦੇਰ ਦਾ ਬਰਥਡੇ ਤੇ ਅੱਜ ਹੀ ਲੱਗੇ ਕੇਕ ਕੱਟਣ। ਹਰ ਫਤਿਹ ਵੀ ਮੈਂ ਮੈਂ ਕਰਨ ਡਿਆ।
Happy birthday to you.
Day to you.
ਚਲੋ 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 ਚਲੋ, ਫੜ ਲਓ।
ਫੜੋ ਫੜੋ, ਮੈਂ ਕਿੱਦਾਂ ਫੜ।
ਆ ਜਾ ਤੂੰ ਵੀ।
Happy birthday to you.
Birthday to you.
Waheguru ਲੰਬੀ ਉਮਰ ਕਰੇ ਤੁਹਾਡੀ।
ਚਲੋ ਆਜੋ, ਕੇਕ ਕੱਟੀਏ।
ਤੇ ਨੇ ਆ ਫੜੋ ਕਰ। Happy birthday to
To
You.
you.
you, happy birthday to you.
ਛੱਡ ਦਿੰਦਾ, ਛੱਡ ਦਿੰਦਾ ਕਰ ਲੈ।
ਚਲੋ,
ਵਧਾਈਆਂ ਵੀ ਤੁਹਾਨੂੰ।
ਤੁਹਾਨੂੰ ਵਧਾਈਆਂ ਵੀ ਬਹੁਤੇ ਬਹੁਤੇ।
ਇੱਧਰ ਹੁਣ ਖਾਂਦੇ ਪਏ ਆ ਆਪਾਂ ਕੇਕ। ਹਾਂ, ਹੁਣ ਆ ਗਈ ਕੋਕ, ਗਲਾਸੀਆਂ ਕਿੰਨੀਆਂ ਭਰੀਆਂ।
ਕਿੱਦਾਂ ਕਰਨਾ? ਇਹਨੂੰ ਨੂੰ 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 ਇਹਨੂੰ ਨੂੰ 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 ਇਹਨੂੰ ਨੂੰ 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 ਨੂੰ।
ਫਤਿਹ।
ਉਧਰ ਮਾਂ ਸੱਦਣ ਡਈ।
ਚਾ ਫਤਿਹ ਚਾ।
ਉਧਰ ਵੇਖ, ਉਧਰ ਵੇਖ, ਮੇਰੇ ਵੱਲ ਵੇਖੀ ਜਾਂਦਾ ਨੀ, ਮੇਰੇ ਵੱਲ ਵੇਖੀ ਜਾਣ ਨਹੀਂ ਤੂੰ।
ਮੈਂ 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 ਮੈਂ
ਫਤਿਹ ਓਏ, ਹਾਂਜੀ, ਕੀ ਕਰਦਾ ਸੀ ਗੰਦੂ?
ਪਾਣੀ ਮਿਲਾਉਂਦੀ, ਪਾਣੀ ਮਿਲਾਉਂਦੀ ਆ, ਕੱਖ ਨਹੀਂ।
ਹੈਂ,
ਲੈ, ਅੱਜ ਨੀ ਕੁਛ ਹੋਣ ਡਿਆ ਪਾਪਾ ਵੱਲ ਵੇਖ ਕੇ।
ਕੀ ਗੱਲ? ਉੱਥੇ ਥੱਲੇ ਲੱਗਦਾ ਭੁੱਖ ਲੱਗੀ ਹੈ। ਦੁੱਧ ਪੀਤਾ? ਓਏ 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 ਓਏ।
ਚਾਬੀ ਪਈ ਜੇ ਤੁਹਾਨੂੰ। ਚਾ ਚਾ ਨੀ ਸੋਹਣੀ।
ਹੋਰ ਕੋਈ ਗੱਲਬਾਤ?
ਓ
ਕੋਈ ਨਹੀਂ, ਇਹ ਕਿਹੜੀ ਜ਼ਿਆਦੀ।
ਥੋੜੀ ਜਿਹੀ ਦੇ ਪਤਾ ਇੱਧਰ ਵੇਖ, ਚਾਚੀ ਦੀ ਚੀਜ਼ ਹੈ ਥੋੜੀ
ਠੀਕ ਹੋ ਜੂਗੀ। ਲੈ ਉਹ ਕਰਦੇ।
ਕੋਕ ਵੀ ਕੋਕ
ਥੋੜੀ ਜਿਹੀ ਦੇ ਦੋ ਫਿਰ।
ਫਤਿਹ ਵਾਲਾ।
ਥੋੜੀ ਆਊਗੀ ਥੋੜੀ।
ਵੀ ਚੱਲੇ ਹੁਣ ਘਰ ਵਾਪਸ ਤੇ ਕਹਿੰਦੇ ਰੋਟੀ ਖਾ ਜਾਓ, ਰੋਟੀ ਆ ਗਈ ਆਪਣੀ। ਰੋਟੀ ਖਾ ਕੇ ਤੇ ਫਿਰ ਚੱਲਦੇ ਆ। ਇਹ- ਇਹਦੇ ਚੱਲਣ ਦੇ ਕਾਰਟੂਨ। ਇੱਧਰ ਵੇਖ।
ਐ ਹਰ ਫਤਿਹ ਇੱਧਰ ਨਾ ਜੀ ਨਾ, ਧਿਆਨ ਹੀ ਨਹੀਂ ਇੱਧਰ ਤੇ।
ਕੋਈ ਗੱਲ ਨੀ, ਕੰਮ ਸਾਰੇ ਹੋ ਜਾਣ।
ਇੱਧਰ ਵੇ ਫਤਿਹ, ਇੱਧਰ ਨਾ ਜੀ, ਕੋਈ ਧਿਆਨ ਨਹੀਂ।
ਸਰੀਰ ਦਾ ਹੁਣ
ਲੈ ਵੀ ਕੇਕ ਆ ਗਿਆ ਆਪਣਾ, ਉਹਨੇ ਮੂੰਹ 'ਚ ਪਾ ਲਿਆ। ਕੀ ਕਰਨ ਡਏ ਵੇਖ ਦੱਸ।
ਸਰੀਰ ਦਾ ਭਰਜਾਈ ਇਸ ਤਰ੍ਹਾਂ।
ਚਾ ਚਾ ਕਾਕੇ।
ਲਿਆ ਮੈਨੂੰ ਵਿੱਚ ਨਾਲ।
ਚਲੋ ਵੀ ਲੈ ਵੀ ਉਹ ਕਮਰੇ ਕਰਤੇ ਸੀ, ਇੱਕ ਕੱਲ੍ਹ ਕੀਤਾ ਸੀ ਤੇ ਆ ਲੋਬੀ ਪਰਸੋਂ ਕੀਤੀ ਸੀ ਤੇ ਅੱਜ ਆਹ ਕਮਰਾ ਲਾਤਾ, ਇਹਦਾ ਕਲਰ ਵੱਖਰਾ ਵਾ। ਤੇ ਇਹ ਵੀ ਸ਼ਾਮ ਤੱਕ ਤੁਹਾਨੂੰ ਦੱਸਦੇ ਆ ਕੀ ਡੈਕੋਰੇਸ਼ਨ ਬਣਦੀ ਇਹਦੀ। ਇੱਧਰ ਬੰਨੇ ਲੂਵਰ ਲੱਗਣੇ ਆ, ਇਹ ਹਾਈਲਾਈਟ ਦੀਵਾਰ ਆ। ਤੇ ਚਲੋ ਵੀ ਲਾਓ। ਉਹ ਵੇਖ ਵੱਖਰਾ ਤੇ ਮਾਰ ਦੇਣਾ ਇਹਨਾਂ ਨੂੰ। ਆ ਗੋਲਡਨ ਟੀਆਂ ਲੱਗਣ ਡੀਆਂ ਨੇ। ਇਹ ਤਿੰਨ ਕਲਰ ਮਿਲਦੇ, ਸਟੀਲ ਦਾ ਮਿਲਦਾ ਵਾ ਤੇ ਇੱਕ ਬਲੈਕ ਵੀ ਮਿਲਦਾ ਇਹ 'ਚ। ਇਹ ਗੋਲਡਨ ਲੱਗਣ ਡਿਆ। ਥੱਲੇ ਪਾ ਦੇ ਟੀ ਯਾਰ, ਹੇਠਾਂ ਪਾ ਦੇ ਸਾਰੇ ਟੀ ਸਾਫ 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 ਟੀ ਗਾਂਹ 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 ਜਾਂਦੇ ਜਾਂਦੇ ਗਾਂਹ।
ਆਉਂਦੋ ਆਉਂਦੋ ਧੱਕੋ।
ਉਹ ਵੈਰੀ ਗੁੱਡ।
ਧੱਕੋ ਉਹਨੂੰ।
ਲਾ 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 ਦੇ। ਆਹ ਬਾ ਜਾਂ ਕਰੋ ਚੱਕ ਤੇ ਸੀਲ ਦਾ ਲਾਈਟ ਜਿਹਾ ਕਲਰ, ਲਾਈਟ ਜਿਹਾ। ਲੈ ਵੀ ਆਹ ਵੀ ਕਮਰਾ ਕਰਤਾ ਆਪਾਂ ਰੈਡੀ ਤਕਰੀਬਨ। ਇਹਦੀਆਂ ਸ਼ੀਟਾਂ ਦਾ ਕਲਰ ਅਲੱਗ ਵਾ ਤੇ ਆਹ ਸ਼ੀਟਾਂ ਦਾ ਜਿਹੜੇ ਦੋ ਲਾਈਆਂ ਬੈੱਡ ਵਾਲੀ ਸਾਈਡ ਦਾ ਕਲਰ ਅਲੱਗ ਵਾ। ਬਾਕੀ ਲੱਗਣੇ ਲੂਵਰ ਤੇ ਸੀਲਿੰਗਾਂ ਜੇ ਕਰਨ ਵਾਲੀਆਂ ਤਕਰੀਬਨ। ਇਹ ਆਪਾਂ ਇਕੱਠੀਆਂ ਸਾਰੀਆਂ ਸੀਲਿੰਗਾਂ ਇੱਕ ਵਾਰੀ ਕਰ ਦੇਣੀਆਂ। ਫਿਲਹਾਲ ਆਪਾਂ ਯੂਵੀ ਸ਼ੀਟਾਂ ਲਾਉਣ ਡਏ। ਇਹ ਵੀ ਕਮਰਾ ਕੰਪਲੀਟ ਕਰਤਾ ਅੱਜ, ਥੋੜ੍ਹਾ ਬਹੁਤ ਰਹਿ ਗਿਆ ਅਜੇ, ਕੱਲ੍ਹ ਕਰ ਦਾਂਗਾ, ਸੰਡੇ। ਚੱਲੀਏ ਹੁਣ। ਫਤਿਹ ਹਾਥੀ ਜਾਣ ਡਿਆ, ਹਾਥੀ, ਉਹ ਹਾਥੀ ਵੇਖ। ਫਤਿਹ ਹਾਥੀ ਜਾਣ ਡਿਆ, ਹਾਥੀ। ਫਤਿਹ ਹਾਥੀ ਜਾਣ ਡਿਆ, ਵੇਖ ਲੰਘ ਗਿਆ ਹਾਥੀ ਓਏ। ਨਾ ਜੀ, ਉਹਦਾ ਧਿਆਨ ਹੀ ਨਹੀਂ ਪਿਆ ਫਤਿਹ ਦਾ ਤੇ ਹਾਥੀ ਲੰਘ ਗਿਆ ਈ ਉਹ। ਹੂੰ ਚਲੋ ਮੰਮੀ ਚੱਲੇ ਆ ਹੁਣ ਫਿਰ। ਤੇ ਰੇੜਿਆਂ ਵਾਲੇ ਬੈਗ ਲੈ ਲਿਓ, ਬੈਗ ਲੈ ਲਿਓ ਰੇੜਿਆਂ ਵਾਲੇ ਫਿਰ।
ਤੂੰ ਪੁੱਤੀ ਕਰਨਾ ਇੱਥੇ ਰਹੋ ਮੇਰੇ ਕੋਲ, ਮੇਰੇ ਕੋਲ।
ਚਲੋ ਚੱਲੇ, ਟਾਈਮ ਬੜਾ ਮੰਮੀ ਹੁਣ ਚੱਲੀਏ, ਹੁਣ ਜਾਣ ਤੋਂ ਛੁੱਟੀਆਂ ਬਖਸ਼ੋ।